ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਜੈ ਭੀਮ, ਜੈ ਭਾਰਤ। ਮੈਂ ਬੱਬੂ ਅਟਵਾਲ, ਪੰਜਾਬ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ ਯੂਥ। ਸਾਡਾ 2 ਤਰੀਕ ਨੂੰ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ। 185 ਕਿੱਲੇ ਆ ਗਰੀਬਾਂ ਦੇ, ਜੋ ਕੋਈ ਉੱਥੋਂ ਦਾ ਸੋਨੀ ਭੱਠੇ ਵਾਲਾ ਉਹਨੇ ਦੱਬੀ ਹੋਈ ਆ, ਉਹ ਛਡਾਈ ਆਪਾਂ। 2 ਤਰੀਕ ਨੂੰ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ, ਸਾਰੇ ਪਹੁੰਚੋ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਾਥੀਓ, ਜੋ ਅੱਜ ਦੀ ਪ੍ਰੈਸ ਕਾਨਫਰੰਸ ਆ, ਇਹ ਜਿਹੜਾ ਸੋਨੀ ਭੱਠੇ ਵਾਲੇ ਨੇ ਨਜਾਇਜ਼ ਤੌਰ ਤੇ ਸਾਡੇ ਐਸਸੀ ਕੋਟੇ ਦੀ ਜਗ੍ਹਾ ਤੇ ਕਬਜ਼ਾ ਕੀਤਾ ਸੀਗਾ, ਜਿਹਨੂੰ ਅਸੀਂ ਕਾਫੀ ਸਮਾਂ ਸੰਘਰਸ਼ ਕਰਦੇ ਆ ਰਹੇ ਹਾਂ, ਤੇ ਸਰਕਾਰ ਨੇ ਆਪਣਾ ਉੱਥੇ ਬੋਰਡ ਲਗਾਤਾ ਸੀਗਾ ਕਿ ਇਹ ਜਗ੍ਹਾ ਜੀ ਸਰਕਾਰ ਦੇ ਖਾਤੇ 'ਚ ਆ ਗਈ। ਮੈਂ ਪੁੱਛਣਾ ਚਾਹੁੰਦਾ ਵਾਂ ਡੀਸੀ ਸਾਹਿਬ ਨੂੰ ਕਿ ਇੱਕ ਚੀਜ਼ ਕਿਸ਼ਤਾਂ ਤੇ ਲੈ ਕੇ ਪੈਸੇ ਦੇਣ ਤੋਂ ਬਾਅਦ ਵੀ ਸਰਕਾਰ ਅੰਡਰ ਆ ਗਈ। ਅਸੀਂ ਬੜੀਆਂ ਮਿੰਨਤਾਂ ਪਾਈਆਂ, ਬੜਾ ਬੇਨਤੀਆਂ ਕੀਤੀਆਂ, ਬੜੇ ਮੰਗ ਦਿੱਤੇ, ਪਰ ਸਾਡੀ ਉਹ ਜਗ੍ਹਾ ਸਾਨੂੰ ਬਿਠਾਇਆ ਨਹੀਂ ਗਿਆ। ਠੀਕ ਹੈ ਜੀ, ਕਿਉਂਕਿ ਕਹਿੰਦੇ ਆ, ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਡਰਦੇ ਲੋਕ।
ਸਾਨੂੰ ਹੱਕ ਮੰਗਿਆਂ ਨਹੀਂ ਮਿਲਣੇ, ਬੜਾ ਕੁਛ ਕੀਤਾ, ਇਹ ਸਾਨੂੰ ਹੁਣ ਖੋਹਣਾ ਪੈਣਾ ਹੱਕ। ਸਾਡੀ 185 ਕਿੱਲੇ ਜਗ੍ਹਾ, ਜਿਹੜਾ ਸਾਡੇ ਕੋਲ ਸਬੂਤ ਪਿਆ ਵਾ ਕਿ ਕਿਹੜੇ ਪੱਤਰ ਰਾਹੀਂ ਸਾਨੂੰ ਕਿੱਦਾਂ ਮਿਲੀ ਆ, ਕਿੱਦਾਂ ਅਲਾਟਮੈਂਟ ਹੋਈ ਆ, ਔਰ ਕਿੰਨੇ ਕਿੰਨੇ ਮਰਲੇ, ਕਿੰਨੇ ਕਿੰਨੇ ਕਿੱਲੇ ਸਾਡੀ ਜਗ੍ਹਾ ਵਾ। ਕਈ ਬੰਦੇ ਤਾਂ ਵਿਚਾਰੇ ਸੰਘਰਸ਼ ਕਰਦੇ ਕਰਦੇ ਪੂਰੇ ਹੋ ਗਏ, ਪਰ ਸਰਕਾਰ ਦੇ ਕੰਨ ਤੋਂ ਜੂੰ ਨਹੀਂ ਸਰਕੀ। ਭਗਵੰਤ ਮਾਨ ਸਰਕਾਰ ਕਹਿੰਦੀ ਆ ਕਿ ਨਜਾਇਜ਼ ਕਬਜ਼ੇ ਛੁਡਾ ਲਾਂਗੇ। ਆ ਦੂਜੇ ਚੇਅਰਮੈਨ ਸਾਹਿਬ ਦਾ ਬਿਆਨ ਇੱਕ ਦਿਨ ਆਇਆ ਵਾ ਕਿ ਜੇ ਨਜਾਇਜ਼ ਕਬਜ਼ੇ ਛੁਡਾਏ ਜਾਣਗੇ, ਪਰ ਜਿਹੜੇ ਸਾਡਾ ਨਜਾਇਜ਼ ਕਬਜ਼ਾ ਸਭ ਅਸੀਂ ਪਾਰਟੀ ਨੇ ਇੱਕ ਟੀਚਾ ਮਿੱਥਿਆ। ਔਰ ਮੈਂ ਸਾਰੇ ਵਾਲਮੀਕੀ ਭਾਈਚਾਰੇ ਨੂੰ, ਪੰਜਾਬ ਦੇ ਜਿਹੜੇ ਸੰਸਥਾ ਬਣੀਆਂ ਵਾ, ਕੋਈ ਵਾਲਮੀਕੀ ਭਾਈਚਾਰੇ ਦੀ ਆ, ਕੋਈ ਬਾਬਾ ਸਾਹਿਬ ਅੰਬੇਦਕਰ ਦੀ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦਾ ਵਾਂ ਕਿ 2 ਤਰੀਕ ਨੂੰ ਉਸ ਜਗ੍ਹਾ ਤੇ ਪਹੁੰਚੀਏ ਆਪਣੇ ਹੱਕਾਂ ਲੈਣ ਵਾਸਤੇ। ਆਪਾਂ ਨੂੰ ਨਹੀਂ ਮਿਲਣੇ ਹੱਕ, ਆਪਾਂ ਨੂੰ ਖੋਹਣੇ ਪੈਣੇ ਆ, ਕਿਉਂਕਿ ਸਾਡਾ ਹੱਕ ਵਾ। ਅਸੀਂ 2 ਦਿਨ ਉੱਥੇ ਮਹਾਰਾਜ ਦੀ ਮੂਰਤੀ ਸਥਾਪਨਾ ਕਰਾਂਗੇ, ਮੂਰਤੀ ਸਥਾਪਨਾ ਕਰਕੇ ਰਮਾਇਣ ਸਾਹਿਬ ਪਾਠ ਚੱਲਣਗੇ। ਅਤੇ ਜੇ ਕੋਈ ਉਨੀ ਇੱਕੀ ਹੁੰਦੀ ਆ ਤਾਂ ਉਹ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ, ਕਿਉਂਕਿ ਹਰ ਜਥੇਬੰਦੀ ਸਾਡੇ ਨਾਲ ਆ। ਮੈਂ ਹਰ ਜਥੇਬੰਦੀ ਕੋਲ ਜਾ ਰਿਹਾ ਵਾਂ ਕਿ ਸਾਡਾ ਸਹਿਯੋਗ ਕਰੋ, ਕਿਉਂਕਿ ਅਸੀਂ ਆਪਣੇ ਹੱਕ ਲੈਣੇ ਆ। ਇਹ ਗਰੀਬਾਂ ਦੀ ਜਗ੍ਹਾ ਵਾ, ਗਰੀਬਾਂ ਨੂੰ ਦਿੱਤੀ ਜਾਵੇ। ਇੱਕ ਧਨਾਢ ਬੰਦਾ ਧੱਕਾ ਕਰਕੇ ਬੈਠਾ। ਉਹ ਮਜ਼੍ਹਬੀ ਸਿੰਘ ਦਲੇਰ ਕੌਮ ਆ, ਕੌਮ ਦਲੇਰਾਂ ਦੀ, ਤੇ ਸਾਡੀ ਜਗ੍ਹਾ ਤੇ ਕਬਜ਼ਾ ਕਰਕੇ ਬਹਿ ਜਾਵੇ ਕੋਲੋਂ। ਸਿਰਫ ਪ੍ਰਸ਼ਾਸਨ ਮਿਲੀ ਭੁਗਤ ਆ, ਜਿਹਨੂੰ ਬਰਦਾਸ਼ਤ ਨਹੀਂ ਕਰਾਂਗੇ। 2 ਤਰੀਕ ਨੂੰ ਜੇ ਕੋਈ ਉਨੀ ਇੱਕੀ ਹੁੰਦੀ ਆ ਤੇ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਅਸੀਂ ਆਪਣਾ ਜਿਹੜਾ ਪ੍ਰੋਗਰਾਮ ਲਿਖਿਆ, ਉਹ ਅਸੀਂ ਕਰਨਾ ਹੀ ਕਰਨਾ ਹਰ ਹਾਲਤ 'ਚ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।